ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪੰਜਾਬ ਦੇ ਫੁੱਲ ਮਸ਼ਹੂਰ ਪਿੰਡ 'ਚ ਪਹੁੰਚੇ ਹੋਏ ਆ। ਆਪਾਂ ਪਹੁੰਚੇ ਆ ਪਿੰਡ ਛਪਾਰ, ਤਹਿਸੀਲ ਅਹਿਮਦਗੜ੍ਹ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਰਹਿ ਜਾਣਾ ਸੱਜਣੋ ਲੁਧਿਆਣਾ। ਪਸ਼ੂ ਤੁਹਾਨੂੰ ਆਪਾਂ ਦਿਖਾ ਦਾਂਗੇ ਔਨ ਕੈਮਰਾ ਪੰਜ, ਇੱਕ ਤੋਕੜ ਗੱਬਣ ਝੋਟੀ, ਇੱਕ ਬੈੜ ਦਿਖਾ ਦਾਂਗੇ ਤੇ ਇੱਕ ਦਿਖਾ ਦਾਂਗੇ ਕੱਟਾ। ਜੈਡ ਬਲੈਕ ਆ, ਟੈਸਟੀਕਲ ਵਾਲੇ ਪੱਖ ਤੋਂ ਵੀ ਪੂਰਾ ਸਾਫ ਆ। ਤੇ ਬਾਕੀ ਕੱਟੇ ਬਹੁਤ ਫਿਲਮਾਏ ਨੇ ਯਾਰ, ਪਰ ਇਹਦੇ ਨਾਲ ਦਾ ਠੰਡਾ ਨਹੀਂ ਦੇਖਿਆ ਕੱਟਾ ਕਦੇ। ਚਾਹੇ ਇਹਨੂੰ ਪੰਜ ਸਾਲ ਦਾ ਜਵਾਕ ਹੀ ਗੇੜੇ ਦਵਾਈ ਜਾਵੇ, ਇਹਦੀ ਸਿਹਤ ਤੇ ਕੋਈ ਅਸਰ ਨਹੀਂ। ਦੰਦਾਂ 'ਚ ਵੀ ਖੀਰਾ ਤੇ ਮਾਂ ਦਾ ਰਿਕਾਰਡ ਵੀ ਚੰਗਾ। ਤੇ ਇੱਕ ਮੱਝ ਆਹ ਦਿਖਾਵਾਂਗੇ, ਜੈਡ ਬਲੈਕ ਆ, ਫੁੱਲ ਬਰੀਕ ਆ, ਸੋਲਾਂ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਸਟਾਮ ਤੇ ਲਿਖ ਕੇ ਦੇ ਦਾਂਗੇ ਜਿਹਨੇ ਲਿਜਾਣੀ ਆ।
ਉਹ ਵੀ ਮੇਰੇ ਤੋਂ ਹੀ ਗਈ ਸੀ ਵੀਰੇ।
ਤੇ ਇੱਕ ਕੱਟੀ ਆ ਦਿਖਾਵਾਂਗੇ ਫਿਰ, ਇਹ ਦੂਜਾ ਸੂਆ ਸੂੰਦੀ ਆ, ਦੰਦ ਲਾਸਟ ਵਾਲੇ ਚੱਕਣ ਲੱਗ ਰਹੀ ਆ।
ਹਟ ਜਾ ਪੁੱਤ ਓਏ।
ਤੇ ਜਿਹੜਾ ਰਿਕਾਰਡ ਆ, ਰਿਕਾਰਡ ਪਹਿਲਣ ਦਾ ਇਹਦਾ ਵੀ ਚੰਗਾ, ਵਜੂਦ ਵਜਨ ਵਾਲੀ ਝੋਟੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਜਿਹੜਾ ਰੇਟ ਆ, ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ, ਚੱਲਦਾ ਕੰਮ ਲੋਟ?
ਕੰਮ ਵੀਰੇ ਹੁਣ ਤਾਂ ਮੰਡੀਆਂ ਕਰਕੇ ਵੱਧ ਚੱਲਦਾ, ਗਾਹਕ ਇੱਧਰ ਨੂੰ ਵਧਿਆ ਹੋਇਆ
ਠੀਕ ਹੈ ਗੱਲ, ਠੀਕ ਹੈ ਗੱਲ। ਸ਼ੁਰੂਆਤ ਕਿਹੜੇ ਪੱਖ ਤੋਂ ਕਰੀਏ?
ਵੀਰੇ। ਇੱਧਰੋਂ ਹੀ ਕਰ ਲੈ।
ਆਹ ਵੱਡੀ ਝੋਟੀ ਤੋਂ ਕਰਦੀ ਹੈ।
ਹਾਂ, ਵੱਡੀ ਝੋਟੀ ਤੋਂ ਕਰ ਲੈ।
ਆ ਹੁਣੀ ਬੰਦੇ ਨੂੰ ਕਹਿੰਦੀ ਮਾਰੀ ਇਹਦੇ ਮਾੜਾ ਜਿਹਾ ਆਰਡਰ ਤੇ ਮਾਰ ਇਹਦੀ ਕੈਮਰਾ ਯਾਰ, ਝੋਟੀ ਦੀ ਆਰਡਰ ਦਿਖਾ ਇਹਦਾ, ਇੱਥੋਂ ਕੈਸਾ ਬਣਾਊ, ਬਿੰਦੂ ਵਾਲਾ ਆਰਡਰ ਆ ਗਿਆ ਜਮਾ ਇਹਨਾਂ। ਤੇ ਥਣ ਵੀ ਐ ਨਾ ਪੂਰਾ, ਜੋ ਤੁਰੂਗੀ ਜੱਜਮੈਂਟ ਵਾਲੀ ਉਦੋਂ ਹੋ ਜੂਗੀ। ਤੋਰ ਬਾਈ ਖੋਲ ਕੇ, ਆ ਤੋਰ ਦੋ ਖੋਲ ਕੇ।
ਖੋਲੀ ਜਿਹੜੀ ਖੋਲ ਖੋਲ।
ਸੂਆ ਆ ਗਈ ਦੂਜਾ, ਤੇ ਦੰਦ ਜਿਵੇਂ ਬਾਈ ਨੇ ਦੱਸਿਆ ਵੀ ਲਾਸਟ ਵਾਲੇ ਦੰਦ ਆ, ਜਿਹੜੇ ਲਾਸਟ ਵਾਲੇ ਦੰਦ ਇਹ ਚੱਕੀ ਜਾਂਦੀ ਆ ਬਾਈ, ਬਰਾਬਰ ਤਾਂ ਨਹੀਂ ਕਰੇ,
ਚੱਕ ਨਹੀਂ, ਬਰਾਬਰ ਨਹੀਂ ਕਰੇ ਹੋਏ।
ਅੱਧੇ ਅੱਧੇ ਕਿ ਚੱਕ ਲਈ।
ਹਾਂ, ਆਈਆਂ ਵੀਰੇ ਦੋਨੇ ਹਰਿਆਣੇ ਚੋਂ ਆਈਆਂ ਨੇ। ਉਹ ਵੀ ਮੱਝ ਸੋਲਾਂ ਕਿਲੋ ਦੀ, ਉਹਦੀ ਵੀ ਗਾਰੰਟੀ ਆ ਵੀਰੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ।
ਬੰਦਾ ਸਹੁੰ ਖਾ ਗਿਆ ਇੱਕ ਹੀ ਮੁੰਡਾ ਉਹਦੇ, ਕਹਿੰਦਾ ਸੋਲਾਂ ਕਿਲੋ ਦੁੱਧ ਮੇਰੇ ਕੋਲੇ ਚੋਇਆ ਹੋਇਆ।
ਤੇ ਆਹ ਝੋਟੀ ਦਿਖਾ ਗਿਆ ਜੀ, ਸਿੰਗ ਦਾ ਡਿਜ਼ਾਈਨ ਵੀ ਇੱਕੋ ਜਿਹਾ, ਕਲਰ ਥੋੜਾ ਜਿਹਾ ਆ ਵੀ ਸ਼ੈੱਡ ਥੱਲੇ ਪਸ਼ੂ ਕਈ ਵਾਰੀ ਖੜ ਜਾਂਦਾ ਹਨਾ।
ਹਾਂ, ਸੈੱਟ ਥੱਲੇ ਖੜੀ ਸੀ। ਇਹਦਾ ਵੀ, ਇਹ ਵੀ ਬਾਹਰੋਂ ਹੀ ਆਈ ਹੋਈ ਆ ਵੀਰੇ ਬਲੂਨ ਹਰਿਆਣੇ ਚੋਂ।
ਤੇ ਲੈ ਚਲੋ ਜੀ ਉਧਰਲੇ ਬੰਨੇ ਨੂੰ ਤੋਰ ਦੋ। ਤੇ ਝੋਟੀ ਬੜੀ ਸ਼ਾਨਦਾਰ ਆ, ਗੈਪ ਗੇਠ ਗੇਠ ਦਾ ਹੀ ਆ ਥਣਾਂ 'ਚ ਚਾਰੇ ਪਾਸੇ। ਤੇ ਵਜਨ ਵਜੂਦ ਵਾਲਾ ਦਾ ਕੋਈ ਅੰਤ ਹੀ ਨਹੀਂ ਹੈਗਾ, ਲੇਖਾ ਹੀ ਨਹੀਂ ਝੋਟੀ ਦਾ। ਬਾਹਲੇ ਜ਼ਿਆਦੇ ਵੱਡੇ ਕੱਦ 'ਚ ਨਹੀਂ ਹੈਗੀ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਹਾਈਟ ਜਿੰਨੀ ਜੱਚਦੀ ਹੁੰਦੀ ਆ ਪਸ਼ੂ ਨੂੰ ਉਹ ਹਾਈਟ ਆ ਬਾਈ।
ਮੋੜ ਲਿਆ। ਹਾਂ, ਪੂਰੇ ਵਜਨ ਚ ਆ ਵੀਰੇ, ਪੂਰੇ ਕਿਸੇ ਪਾਸਿਓਂ ਹੈ ਹੀ ਨਹੀਂ ਘਾਟ, ਬਰੀਕੀਆਂ ਸਾਰੇ ਪਾਸੇ ਪੂਰੀ ਬਰੀਕ।
ਤੇ ਇੱਥੇ ਦਾ ਇੱਥੇ ਰੋਕ ਲਓ ਜੀ, ਮਾੜਾ ਜਿਹਾ ਮੂੰਹ ਕਰਾ ਦਿਓ ਉਹਦਾ। ਤੇ ਇੱਥੇ ਇੱਥੋਂ ਗਹਿਰੀ ਫੇਸ ਤੇ ਮਾਰਦੀ ਕੈਮਰਾ। ਲੈ ਆਓ ਜੀ, ਲੈ ਆਓ ਇਹਨੂੰ। ਤੇ ਨੀਚੋਂ ਥਣਾਂ ਦਾ ਸਾਈਜ਼ ਦਿਖਾ ਦੀ, ਐਨ ਲੰਬੀ ਕਿਰਾਂ ਹੋਰ ਤੋੜ ਦੋ ਨੇੜਿਓਂ ਫੜ ਕੇ।
ਨੇੜਿਓਂ ਫੜ ਲੈ ਜੀ, ਹੌਲੀ ਤੋਂ
ਹਾਂ, ਨੇੜਿਓਂ ਫੜ ਕੇ ਤੋੜ ਦੋ ਥੋੜੀ ਲੰਬੀ ਇੱਧਰ ਨੂੰ ਝੋਟੀ। ਤੇ ਉੱਤੋਂ ਚੜਾਈ ਚੜੂਈ ਵੀ ਫੁੱਲ ਆ ਤੇ ਬਰੀਕ ਆ ਗਈ ਝੋਟੀ ਯਾਰ ਜਮਾ। ਬਾਕੀ ਆਰਡਰ ਦੱਸ ਦਈ ਆ, ਕਿਆ ਇੱਕ ਦਿਨ ਕੱਢੂ ਬਾਈ?
ਵੀਰੇ। ਇਹ ਲੈ ਜੂ ਹਾਲੇ ਵੀਹ ਨੂੰ ਤਾਂ ਇੱਕੀ ਨੂੰ ਦਿਨ ਪੂਰੇ ਹੁੰਦੇ ਆ।
ਇੱਕੀ ਤਰੀਕ ਨੂੰ ਇਹਦੇ ਦਿਨ ਬਾਈ ਕਹਿੰਦਾ ਪੂਰੇ ਹੁੰਦੇ ਆ। ਤੇ ਅੱਜ ਮੇਰਾ ਖਿਆਲ ਆ ਕਿੰਨੀ ਹੋ ਗਈ ਬਾਈ?
ਅੱਜ ਮੈਂ ਕਹਿੰਦਾ ਹੋ ਗਈ ਵੀਰੇ ਸਤਾਰਾਂ ਅਠਾਰਾਂ ਹੋ ਗਈ। ਅੱਜ ਅਠਾਰਾਂ ਅਠਾਰਾਂ ਵਾ,
ਸਤਾਰਾਂ ਦੇ ਸਤਾਰਾਂ ਅਠਾਰਾਂ ਦੇ ਏੜ ਗੇੜਾ ਮੇਰਾ ਖਿਆਲ ਆ ਕਨਫਰਮ ਮੈਨੂੰ।
ਅਠਾਰਾਂ ਤਰੀਕ ਆ ਅੱਜ ਵੀਰੇ, ਇੱਕੀ ਨੂੰ ਪੂਰੇ ਆ।
ਅਠਾਰਾਂ ਤਰੀਕ ਆ, ਦਿਨ ਇਹਦੇ ਚਾਰ ਹਜੇ ਪੂਰੇ ਹੋਣ ਚ ਪਏ ਨੇ, ਤਿੰਨ ਚਾਰ ਦਿਨ ਤੇ ਇੱਕ ਦੋ ਦਿਨ ਜਿਹੜੇ ਹਿਸਾਬ ਨਾਲ ਇਹਦਾ ਵਜੂਦ ਆ ਝੋਟੀ ਦਾ, ਹੋ ਸਕਦਾ ਉੱਪਰ ਵੀ ਲੈ ਜੇ। ਪਰ ਆਰਡਰ ਵਾਲੇ ਵੀ ਕੰਡੇ ਕੱਢ ਦੂ, ਲੈਗ ਸਕੋਰ ਵਾਲੇ, ਬਾਡੀ ਵਾਲੇ, ਓਨੀ ਲੇਵਾ ਅੱਗੇ ਬਣਾਊ ਓਨੀ ਪਿੱਛੇ। ਉਰਲੇ ਬੰਨੇ ਲਿਆਈਂਗਾ ਜੀ ਕੈਮਰਾ, ਰੋਕਿਓ ਜੀ ਮਾੜਾ ਝੋਟੀ ਇਹ ਇੱਥੇ ਹੀ ਰੋਕ ਲਾ, ਇੱਥੋਂ ਦਿਖਾ ਡਿਜ਼ਾਈਨ ਆਰਡਰ ਦਾ ਅਗਲੇ ਬੰਨੇ।
ਰੋਕ ਲਈ, ਰੋਕ ਲਈ।
ਥਣ ਦਾ ਸਾਈਜ਼ ਆ ਜਿਹੜਾ, ਥਣ ਦੀ ਸ਼ੇਪ ਆ ਨਾ, ਉਹ ਬਾ ਕਮਾਲ ਲੱਗੀ ਹੋਈ ਆ। ਬੰਦ ਹੋਈ ਘੁਮਾ ਕੇ ਐਨ, ਕਿਉਂਕਿ ਜਿਹੜਾ
ਦੁੱਧ ਵੀ ਵੀਰੇ ਪਲੂਣ ਦਾ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਆ।
ਠੀਕ ਹੈ ਜੀ ਗੱਲ। ਤੇ ਬਾਕੀ ਬਣੂ ਬਣੂ ਵੀ ਝੋਟੀ ਬਹੁਤ ਯਾਰ, ਪੋਲੀ ਪੂਲੀ ਬਹੁਤ ਪਈ ਆ ਥੱਲੇ ਹਜੇ।
ਹਾਂ, ਆਪਾਂ ਗੱਲ ਵੀ ਕਰਾ ਦਾਂਗੇ, ਗੱਲ ਵੀ ਕਰਾ ਦਾਂਗੇ। ਇਹਦਾ ਕੱਲ ਹੀ ਆਈਆਂ ਨੇ, ਉਹਦੇ ਕਰਕੇ ਡਰਦੀਆਂ ਵਾਲੀਆਂ ਨੇ, ਉਹ ਸਾਊ ਵਾਲੀ ਆ।
ਠੀਕ ਹੈ ਗੱਲ। ਬੰਦ ਹੋ ਜੀ, ਬੰਦ ਹੋ। ਆ ਸਾਊ ਫੁੱਲ ਹੈ, ਪਰ ਸਾਈਜ਼ ਬਾਹਲਾ ਸੋਹਣਾ ਲੱਗਿਆ ਥਣ ਦਾ। ਕੋਈ ਐ ਨਹੀਂ ਕਹਿ ਸਕਦੇ ਆਪਾਂ ਉਹੀ ਬੰਨੇ ਬਈ ਮੁੱਠੀ ਵਾਲਾ ਥਣ ਲੱਗਿਆ, ਜਿਹੜਾ ਆਪਾਂ ਅਸਲ ਥਣ ਨਹੀਂ ਕਹਿੰਦੇ, ਗੈਪ ਇੱਕੋ ਜਿਹਾ ਹੀ ਆ ਚਾਰੇ ਪਾਸੇ, ਇੱਧਰ ਵੀ ਉੱਧਰ ਵੀ। ਇਹਦੇ ਪੈਸੇ ਬਾਈ?
ਇਹਦਾ ਮੁੱਲ ਵੀਰੇ ਲੈਣ ਦੇਣਾ ਇੱਕ ਬਵੰਜਾ ਦੀ ਦੇਵਾਂਗੇ,
ਮਾਫੀ ਕੋਈ?
ਮਾਫ ਵੀਰੇ ਡੇਢ ਦੀ ਦੇ ਦਾਂਗੇ।
ਡੇਢ ਲੱਖ ਦੀ ਛੱਡ ਦਾਂਗੇ।
ਹਾਂ, ਜਾਣ ਕੇ ਸਿਰੇ ਹੀ ਆ, ਕਿਸੇ ਪਾਸਿਓਂ ਦੱਬਦੀ ਤਾਂ ਹੈ ਹੀ ਨਹੀਂ।
ਠੀਕ ਹੈ ਗੱਲ। ਹਾਂ, ਦਬਣ ਦੁਬਣ ਵਾਲਾ ਸੌਦਾ ਨਹੀਂ। ਤੇ ਗਰੀ ਚੜਾਈ ਦਿਖਾ ਦੀ ਕਿ ਉੱਤੋਂ ਕਿੰਨੀ ਚੜਾਈ ਹੈ ਇਹਦੀ।
ਲੇਵਾ ਲੈ ਕੇ ਤਾਂ ਵੀਰੇ ਤੁਰਿਆ ਨਹੀਂ ਜਾਣਾ ਜਿੱਦਣ ਇਹਨੇ ਸੂਣਾ, ਢਾਈ ਫੁੱਟ ਚੌੜੀ ਆ ਮਗਰੋਂ।
ਤੇ ਇੱਥੇ ਇੱਥੇ ਚੜਾਈ ਹੈ ਇਹਦੀ। ਹਾਂ, ਪੂਰੀ ਚੜਾਈ ਆ ਗਈ ਉੱਤੋਂ, ਤਕਰੀਬਨ ਦੋ ਫੁੱਟ ਤੋਂ ਬਾਹਰ ਹੀ ਹੋਊਗੀ, ਸਵਾ ਸਵਾ ਦੋ ਢਾਈ ਡੇਢ ਗੇੜ ਹੋਊ।
ਬਾਕੀ
ਤੇ ਬਾਕੀ ਜਿਹੜੀਆਂ ਨਸਾਂ ਨੁਸਾਂ ਰੱਖਦੀ ਆ, ਤੇ ਬਾਕੀ ਨਸਾਂ ਨੁਸਾਂ ਵੀ ਆਰਡਰ ਤੇ ਚੰਗੀਆਂ ਰੱਖਦੀ ਆ। ਤੇ ਝੋਟੀ ਕੁਆਲਿਟੀ ਦੀ ਆ। ਰੇਟ ਇਹਦਾ ਬਾਈ ਤੋਂ ਆਪਾਂ ਨੇ ਵੀਡੀਓ 'ਚ ਤੁਹਾਨੂੰ ਕਿਰਾਏ ਦਿੱਤਾ, ਕੋਈ ਬਾਹਲਾ ਜ਼ਿਆਦਾ ਰੇਟਾਂ 'ਚ ਫਰਕ ਨਹੀਂ ਮਿਲੂਗਾ ਤੁਹਾਨੂੰ, ਤਕਰੀਬਨ ਫਿਕਸ ਰੇਟ ਗੇੜੀ ਕਰਾਉਂਗਾ। ਤੇ ਹੁਣ ਮਾਰਦੇ ਗਰੀ ਦੋ ਨੰਬਰ ਵਾਲੀ ਮੱਝ ਤੇ। ਸਿੰਘ ਸਿੰਘ ਜ਼ਰੂਰ ਖੁੱਲਾ ਪਈ, ਜੈਡ ਬਲੈਕ ਆ। ਤੇ ਬਾਕੀ ਇਹਦਾ ਜਿਹੜਾ ਪਿੰਡ ਆ ਤੇ ਜਿਹੜੀ ਜਾਤ ਆ ਯਾਰ, ਉਹ ਆਪੇ ਦੱਸ ਦੂਗੀ ਮੈਂ ਕਿੰਨੇ ਕੁ ਦੁੱਧ ਵਾਲੀ ਆ।
ਫੁੱਲ ਫੁੱਲ ਚੰਗੀ ਆ ਵੀਰੇ ਮੈਂ ਜਾਣ ਕੇ।
ਇਹਦੀ ਗਾਰੰਟੀ ਕਹਿੰਦੀ ਤੁਹਾਨੂੰ ਮੈਂ ਸ਼ਟਾਮ ਤੇ ਵੀ ਸੋਲਾਂ ਕਿਲੋ ਦੀ, ਤੇ ਪੰਦਰਾਂ ਮੰਨ ਕੇ ਲੈ ਜਾਓ ਅੱਖਾਂ ਮੀਚ ਕੇ ਬਾਈ ਤੋਂ।
ਹਾਂ ਹਾਂ, ਬਾਕੀ ਥਣਾ ਦੀ ਹੋਰ ਸਾਰੇ ਕਾਹੇ ਦੀ ਵੀਰੇ ਆਪਣੀ ਗਾਰੰਟੀ ਆ, ਕੋਈ ਭਰਦੀ ਕੋਈ ਸਾਰੇ ਕਾਹੇ ਦੀ ਉਹ ਆਪਣੀ।
ਤੋਰਿਓ ਜੀ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹ ਵੀ ਇਹਨੇ ਤੀਜੇ ਸੂਣਾ ਵੀਰੇ,
ਤੀਜਾ ਸੂਆ ਸੂਣਾ ਤੇ ਆ ਗਈ ਜਮਾ ਜੈਡ ਬਲੈਕ, ਚਾਮੜਾ ਫੁੱਲ ਬਰੀਕ ਆ। ਤੇ ਜਾਤ ਜਿਹੜੇ ਭਰਾ ਨੂੰ ਪਰਖ ਆ ਨਾ, ਜਾਤ ਝੋਟੀ ਦੀ ਬਹੁਤ ਚੰਗੀ ਆ ਤੇ ਥਣ ਵਾਲਾ ਕਮਾਲ ਦਾ ਲੱਗਿਆ ਆ। ਲੈ ਚੱਲੋ ਜੀ ਇਹਨੂੰ। ਇਹਦੇ ਕਿੰਨੇ ਕੁ ਦਿਨ ਪੈਂਡਿੰਗ ਨੇ ਬਾਈ?
ਜਾਣ ਕੇ ਇਹਦੇ ਵੀ ਵੀਰੇ ਇਹਦੇ ਇਹਦੇ ਬਾਈ ਨੂੰ ਪੂਰੇ ਆ।
ਲੈ ਚਲੋ, ਲੈ ਚਲੋ, ਰੋਕੋ ਨਾ, ਲੈ ਚਲੋ। ਇਹਦੇ ਬਾਈ ਤਰੀਕ ਨੂੰ ਤਕਰੀਬਨ ਇੱਕ ਦੋ ਦਿਨਾਂ ਦਾ ਹੀ ਵੱਟਾ ਆਪਸ ਚ।
ਹਾਂ
ਇਹ ਮੇਰਾ ਖਿਆਲ ਕੱਢ ਦੂਗੀ ਹਲੇ ਪੰਜ ਸੱਤ ਦਿਨ।
ਵਧੀਆ ਵੀਰੇ, ਜੇ ਲੈ ਜੂਗੀ ਪੰਜ ਸੱਤ ਦਿਨ ਲੱਜ ਤੇ ਲਿਆ ਦੂਗੀ।
ਤੇ ਆ ਗਈ ਬਿਲਕੁਲ ਬਰੀਕ ਆ, ਇੱਥੋਂ ਮੋੜ ਦੋ ਜੀ। ਕਮਾ ਲਓ, ਕਮਾ ਲਓ। ਸਿੰਘ ਥੋੜਾ ਜ਼ਰੂਰ ਖੁੱਲਾ, ਪਰ ਉਦਾਂ ਨਹੀਂ ਮਾਰ ਖਾਂਦੀ ਬਾਡੀ ਵਾਲੇ ਪੱਖ ਤੋਂ।
ਨਹੀਂ ਹੋਰ
ਲੈ ਆਓ ਜੀ, ਲੈ ਆਓ। ਇੱਥੋਂ ਦਿਖਾ ਦੀ ਗਰੀ ਅਗਲੇ ਬੰਨੇ ਆਰਡਰ ਇਹਦਾ।
ਇਹ ਡਰਦੀ ਹੈ।
ਹਾਂ, ਨਾੜਾਂ ਨੂੜਾਂ ਤੇ ਆਰਡਰ ਤੇ ਨਾੜਾਂ ਨੂੜਾਂ ਬਹੁਤ ਰੱਖਦੀ ਆ। ਥੋੜਾ ਝੋਟੀ ਜੇ ਆਪਾਂ ਗੱਲ ਕਰ ਲਈਏ, ਡਰਦੀ ਆ ਕਈ ਵਾਰੀ, ਅੰਦਰ ਬੰਨੀ ਹੁੰਦੀ ਆ ਕਿਸੇ ਭਰਾ ਦੀ।
ਉਹ ਸੈੱਡ ਸੀਗੀਆਂ ਵੀਰੇ।
ਬਾਕੀ ਜਾਤ ਜੂਤ ਬਾਹਲੀ ਚੰਗੀ ਆ, ਆਰਡਰ ਬਹੁਤ ਖੋਲੂ, ਹਜੇ ਦਿਨ ਇਹ ਪੰਜ ਸੱਤ ਕੱਢ ਦੂਗੀ। ਤੇ ਕੱਦ ਵਿੱਡ ਵਾਲੀ ਆ, ਇੱਥੋਂ ਦਿਖਾ ਗਰੀ ਆਰਡਰ, ਉਹ ਹੈਗੀ ਬਾਡੀ ਵਾਲੀ ਆ, ਤਕਰੀਬਨ ਤਕਰੀਬਨ ਚੰਗੇ ਕੱਦ ਕਾਠ ਵਾਲੀ ਆ। ਬਾਡੀ ਬਹੁਤ ਸ਼ਾਨਦਾਰ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ। ਚਬਾਈ ਦੀ ਕਿਵੇਂ ਦੱਸੀ ਆ ਬਾਈ?
ਚਵਾਈ ਦੀ ਤਾਂ ਵੀਰੇ ਫੁੱਲ ਗਾਰੰਟੀ ਆ, ਆਪ ਟੱਪ ਕੇ ਲਈ ਹੋਈ ਆ ਕਹਿੰਦਾ ਐਨ ਧਰਤੀ 'ਚ ਗਲੀ ਕੱਢਦੀ ਆ।
ਠੀਕ ਆ, ਠੀਕ ਆ।
ਹਾਂ, ਚਵਾਈ ਦਾ
ਚਬਾਈ ਵਾਲਾ ਕੰਮ ਬਾਈ ਕਹਿੰਦਾ ਸੌ ਦਾ ਸੌ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਮੁੱਲ ਲੈਣ ਦੇਣ ਵੀਰੇ ਇੱਕ ਬਾਰਾਂ ਕਰਦੇ ਆ।
ਇੱਕ ਬਾਰਾਂ ਤੇ ਉਹਦਾ ਇੱਕ ਬਵੰਜਾ, ਤੇ ਉਹ ਦੇ ਦਾਂਗੇ ਡੇਢ ਦੀ, ਇਹ ਫਿਰ ਆਪਾਂ ਦਸ ਦੀ ਦੇਵਾਂਗੇ।
ਹਾਂ, ਇਹ ਇੱਕ ਇਹ ਇੱਕ ਦਸ ਦੀ ਦੇ ਦਾਂਗੇ ਵੀਰੇ।
ਆ ਇਹ ਮੇਰਾ ਖਿਆਲ ਆ ਦੋ ਲੱਖ ਤੇ ਸੱਠ ਹਜ਼ਾਰ ਹੋ ਗਿਆ।
ਹਾਂ, ਦੋ ਲੱਖ ਤੇ ਸੱਠ ਹਜ਼ਾਰ।
ਜੇ ਜੋੜਾ ਲੈਣਾ ਕਿਸੇ ਨੇ, ਹੋ ਜੂ ਮਾਫੀ ਹੈ?
ਫੇਰ ਤਾਂ ਵਧੀਆ ਕਰ ਦਾਂਗੇ ਵੀਰੇ, ਵਧੀਆ ਕਰ ਦਾਂਗੇ, ਜਿਵੇਂ ਤੂੰ ਕਹੇਗਾ ਛੱਡ ਦਾਂਗੇ
ਅੱਜ ਜੋੜੇ ਚ ਮਾ ਮਾਨਤਾਨ ਬਾਈ ਕਹਿੰਦਾ ਚੰਗਾ ਕਰ ਦਾਂਗੇ। ਉਹਨੇ ਚੌਦਾਂ ਕਿਲੋ ਕੱਢਿਆ, ਇਹਦੀ ਸੋਲਾਂ ਦੀ ਗਾਰੰਟੀ ਆ। ਤਕਰੀਬਨ ਦੋ ਤਿੰਨ ਕਿਲੋ ਝੋਟੀ ਉਹ ਵੀ ਵਧੂਗੀ ਇਸ ਵਾਰੀ, ਕਿਉਂਕਿ ਤਿਆਰੀ ਬਹੁਤ ਚੰਗੀ ਆ।
ਵੀਰੇ। ਪੰਦਰਾਂ ਪਲੱਸ ਉਹਨੇ ਹੱਸ ਕੇ ਚੱਲਣਾ।
ਠੀਕ ਆ ਗੱਲ।
ਹਾਂ,
ਤੇ ਹੁਣ ਗੈਰੀ ਮਾਰਦੇ ਆ ਕੱਟੇ ਤੇ। ਪਹਿਲਾਂ ਟੈਸਟੀਕਲ ਵਾਲੇ ਪੱਖ ਤੋਂ ਦਿਖਾ ਦੇ ਵੀ ਕੱਟਾ ਸਾਫ਼ ਕਿੰਨਾ ਯਾਰ।
ਤੇ ਆ ਗਿਆ ਜੈਡ ਬਲੈਕ ਪੂੰਜੜ ਤੱਕ। ਨਾਲ ਇਹਦਾ ਗਰੀ ਕੱਦ ਦਿਖਾ ਦੀ। ਕੱਦ ਕਾਠ ਬਹੁਤ ਸੋਹਣਾ ਤੇ ਸਿੰਗ ਆ ਗਿਆ ਜਮਾਂ ਬੰਦ, ਸਿੰਗ ਬਿਲਕੁਲ ਬੰਦ ਆ। ਕੱਦ ਵੀ ਚੰਗਾ, ਲੰਬਾ ਵੀ ਚੰਗਾ। ਦੰਦਾਂ 'ਚ ਕਿਵੇਂ ਆ ਬਾਈ ਇਹ?
ਦੰਦਾਂ 'ਚ ਵੀਰੇ ਹਾਲੇ ਖੀਰਾ ਹੀ ਆਇਆ ਸਮਝ ਲੈ, ਇੱਕ ਦੰਦ ਇਹਨੇ ਤੋੜਿਆ ਵਾ,
ਇੱਕ ਕਦੋਂ ਕੁ ਤੋੜਤਾ?
ਇੱਕ ਕੱਲ ਹੀ ਤੋੜਿਆ ਵੀਰੇ, ਉਹ ਵੀ ਹਾਲੇ ਨਿਕਲਿਆ ਨਹੀਂ ਹੈਗਾ, ਖੀਰਾ ਹੀ ਮੰਨ ਤੂੰ।
ਠੀਕ ਹੈ, ਸਿੱਟਾ ਹੀ ਆ ਮਤਲਬ।
ਹਾਂ, ਸਿੱਟਿਆ ਹੀ ਹਾਲੇ।
ਹਾਂ, ਇੱਥੋਂ ਕਰੀ ਲੰਬਾਈ ਲੰਬੂਈ ਦਿਖਾ ਦੀ, ਲੇਦਾ ਲੂਦਾ ਜਿਹਾ ਨਹੀਂ ਹੈਗਾ ਕਿਸੇ ਪੱਖ ਤੋਂ ਨਾ।
ਮੈਂ ਕਹਿੰਦਾ ਯਾਰ ਮੇਰੇ ਤੋਂ ਹੀ ਮੱਝ ਗਈ ਹੋਈ ਸੀ, ਹਰਿਆਣੇ ਤੋਂ ਮੱਝ ਲਿਆਈ ਸੀ ਆਪਾਂ, ਪਸਾਬ ਲਿਆਂਦੀ ਸੀਗੀ, ਪਸਾਬ ਹੀ ਦੇਵਾਂਗੇ ਇਹ।
ਠੀਕ ਹੈ, ਠੀਕ ਹੈ,
ਉਦੋਂ ਹੀ ਮੈਂ ਉਹਨਾਂ ਨੂੰ ਕਹਤਾ, ਮੈਂ ਕਿਹਾ ਕੱਟਾ ਵੇਚਣਾ ਨਹੀਂ, ਆਪਾਂ ਪਾਲਣਾ ਇਹ।
ਠੀਕ ਹੈ ਗੱਲ,
ਉਦੋਂ ਮੈਨੂੰ ਜਦ ਜਦ ਤਾਂ ਵੀਰੇ ਜਬਰਾਜ ਦਾ ਕਹਿੰਦੇ ਸੀ, ਆਪਾਂ ਐਵੇਂ ਕਹਿੰਦੇ ਡੀਐਨਏ ਕਰਾਇਆ ਨਹੀਂ ਨਾ ਆਪਾਂ, ਜਦ ਗੌਰਿਆ ਨਹੀਂ, ਜਦ ਘੱਟ ਗੌਰਦੇ ਸੀ।
ਠੀਕ ਹੈ ਗੱਲ, ਠੀਕ ਹੈ ਗੱਲ। ਇੱਥੋਂ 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 ਦਿਖਾ ਦੀ ਕਰੀ। ਠੰਡਾ ਬਾਲਾ ਗਾ ਜਮੀ, ਜਵਾਖ ਲਈ ਫਿਰੀ ਜਾਣ ਚਾਹੇ।
ਜਾਣ ਕੇ ਇੰਨਾ ਕੁ ਮੈਂ ਕਹਿ ਸਕਦਾ ਵੀ ਪਲੂਣ ਕੱਟੀਆਂ ਚੱਲਣਗੀਆਂ ਬਾਰਾਂ ਤੇਰਾਂ ਕਿਲੋ ਦੇ, ਪੰਜ ਛੇ ਪੰਜ ਛੇ ਮੱਝਾਂ ਗੱਭਣ ਵੀ ਖੜੀਆਂ ਨੇ ਇਹਦੀਆਂ।
ਸਿੰਘ ਆ ਗਿਆ ਬੰਦ ਜਮਾ। ਆ ਧੋਰ ਧੋਰ ਮਾੜਾ ਜਿਹਾ ਖੋਲ ਕੇ। ਠੀਕ ਹੈ ਗੱਲ। ਪੰਜ ਛੇ ਝੋਟੀਆਂ ਇਹ ਤੋਂ ਬਾਈ ਕਹਿੰਦਾ ਗੱਭਣ ਨੇ, ਕ੍ਰੋਸਿੰਗ ਲੱਗ ਗਿਆ ਕਰਨ। ਬਾਕੀ ਜਿਹੜੇ ਭਰਾ ਨੇ ਚੰਗੀ ਨਸਲ ਬਣਾਉਣ ਵਾਸਤੇ ਲਿਜਾਣਾ, ਟੈਸਟੀਕਲ ਦਾ ਵੀ ਸਾਫ਼ ਹੈ ਤੇ ਮਾਂ ਵਾਲਾ ਰਿਕਾਰਡ ਵੀ ਚੰਗਾ। ਹਰਿਆਣੇ ਚੋਂ ਝੋਟੀ ਆਈ ਸੀ ਬਾਈ ਕਹਿੰਦਾ, ਨਾਲ ਆਇਆ ਸੀ ਬਾਈ ਤੇ।
ਹਾਂ, ਉਹਦੇ ਨਾਲ ਆਇਆ ਸੀ, ਉਦੋਂ ਵੀ ਮੈਂ ਕਹਤਾ ਸੀ, ਮੈਂ ਪਾਲਣਾ ਇਹ ਵੀਰੇ, ਰਿਸ਼ਤੇਦਾਰੀ ਜੀ ਆਪਣੇ ਚ ਦਿੱਤੀ ਹੋਈ ਸੀ ਇਹ।
ਆ ਸਿੰਘ ਆ ਗਿਆ ਬਿਲਕੁਲ ਬੰਦ। ਆ ਇਧਰਲੇ ਇਧਰਲੇ ਬੰਨੀ ਤੋਰਦੀ ਬਾਈ ਜੇ।
ਆ ਜਾ ਪੁੱਤ।
ਸਿੰਘ ਆ ਗਿਆ ਬੰਦ, ਬਾਡੀ ਦਾ ਬਹੁਤ ਚੰਗਾ ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਇਹ ਜਵਾਕ ਹੀ ਤੋਰੀ ਫਿਰੀ ਆ।
ਸਾਊ ਵੀਰੇ ਫੁੱਲ ਆ ਇਹ, ਚਾਹੇ ਕੋਈ ਜਵਾਕ ਖੋਲੀ ਜਾਵੇ, ਚਾਹੇ ਘਰ ਦੇ ਖੋਲ ਲੈਣ ਕਿਸੇ ਦੇ ਯਾਰ, ਜਮਾਂ ਹੀ ਕੋਈ ਪਰਵਾਹ ਹੀ ਨਹੀਂ ਵਿਚਾਰੇ ਨੂੰ, ਇੰਨਾ ਠੰਡਾ ਜਮਾਂ ਹੀ ਸਾਊ ਆ, ਦਰਵੇਸ਼ ਹੀ ਆ ਇਹਦਾ।
ਠੀਕ ਹੈ ਗੱਲ, ਕਮਾਲ ਆ ਬਾਈ ਇੱਥੇ। ਮੰਨ ਲਾ ਵੀ ਕੱਟੀਆਂ ਝੋਟੀਆਂ ਵਾਲਾ ਕੰਮ ਹੀ ਆ, ਆ ਕੱਟੀਆਂ ਵਾਲਾ ਹੀ ਕੰਮ ਆ। ਲੰਬਾ ਲੰਬਾ ਵੀ ਫੁੱਲ ਆ ਤੇ ਉੱਚਾ ਵੀ ਫੁੱਲ ਆ ਤੇ ਹੈਗਾ ਇਹ ਹਜੇ ਖੀਰਾ, ਇੱਕ ਦੰਦ ਬਾਈ ਕਹਿੰਦਾ ਕੱਲ ਹੀ ਸਿੱਟਿਆ।
ਹਾਂ, ਖੀਰਾ ਹੀ ਆ ਵੀਰੇ ਐ ਸਮਝ ਵਾਲੇ।
ਹਾਂ, ਖੀਰਾ ਹੀ ਮੰਨ ਲਿਓ ਤੁਸੀਂ ਇਹਨੂੰ, ਪਰ ਕੁਆਲਿਟੀ ਝੋਟੇ ਦੀ ਬਹੁਤ ਚੰਗੀ ਆ। ਕੁਆਲਿਟੀ ਵਾਲੇ ਪੱਖ ਤੋਂ ਬਹੁਤ ਸ਼ਾਨਦਾਰ ਆ ਗਿਆ ਤੇ ਕੱਦ ਕਾਠ ਵਾਲੇ ਮਾਮਲੇ 'ਚ ਗੱਲ ਕਰ ਲਈਏ, ਕੱਦ ਕਾਠ ਤੋਂ ਵੀ ਚੰਗਾ ਆ ਗਿਆ।
ਇਹਦਾ ਵੀਰੇ ਜੇ ਮੇਲੇ 'ਚ ਗਿਆ ਹੁੰਦਾ, ਚਾਹੇ ਇਹਦਾ ਆਪਾਂ ਨੂੰ ਡੀਐਨਏ ਨਹੀਂ ਵੀ ਪਤਾ ਸੀ, ਮੈਨੂੰ ਪਤਾ ਸੀ ਬਿਊਟੀ 'ਚ ਜਿੱਤਦਾ ਇਹ।
ਹਾਂਜੀ ਹਾਂ, ਬਿਊਟੀ 'ਚ ਮੇਲੇ ਜਿੱਤਣ ਵਾਲਾ ਕੱਟਾ।
ਹਾਂ,
ਇਹਦੇ ਪੈਸੇ ਬਾਈ ਕਿੰਨੇ ਲਵਾਂਗੇ?
ਇਹਦਾ ਮੁੱਲ ਲੈਣ ਦੇਣ ਵੀਰੇ ਕਰਦੇ ਆ ਇੱਕ ਪੰਜ, ਮਾਨ ਤਾਨ ਵਧੀਆ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ? ਮਾਨਤਾਨ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਚੋਂ ਕਰ ਦਾਂਗੇ। ਕੱਟਾ ਆ ਗਿਆ ਹਰੇਕ ਪੱਖ ਤੋਂ ਫੁੱਲ ਸ਼ਕੀਨ। ਤੇ ਹੁਣ ਮਾਰਦੇ ਕਰੀ ਆ ਬੈਠ ਤੇ ਕੈਮਰਾ, ਇਹ ਆ ਗਈ ਫੁੱਲ ਵੱਡੇ ਕੱਦ ਕਾਠ 'ਚ। ਪਾਸਾ ਪੂਸਾ ਤਾਂ ਨਹੀਂ ਕਰਦੀ?
ਨਹੀਂ ਪਾਸਾ ਵੀਰੇ ਜਮਾ ਹੀ ਨਹੀਂ, ਇਹ ਤਾਂ ਚੋਈਆਂ 'ਚ ਲੇਟ ਹੀ ਹੋਈਆਂ ਨੇ।
ਠੀਕ ਹੈ ਗੱਲ।
ਹੂੰ,
ਇਹ ਕਿੰਨੇ ਕੁ ਟਾਈਮ ਦੀ ਸੂਈ ਆ ਬਾਈ?
ਇਹ ਸੂਈ ਹੋਊ ਵੀਰੇ ਢਾਈ ਤਿੰਨ ਮਹੀਨੇ ਦੀ, ਉੱਧਰ ਬੱਸਾ ਖੜਾ।
ਢਾਈ ਤਿੰਨ ਤਿੰਨ ਮਹੀਨਿਆਂ ਦੀ ਮੰਨ ਲਈਏ। ਦੁੱਧ ਕਿੰਨਾ ਹਾਜ਼ਰ ਹੈ?
ਹਾਂ, ਤਿੰਨ ਦੁੱਧ ਵੀਰੇ ਬਾਰਾਂ ਕਿਲੋ ਇਹਦੇ ਥੱਲੇ।
ਇਹਦਾ ਰੇਟ ਕੀ ਹੋਊਗਾ?
ਇਹਦਾ ਮੁੱਲ ਤੀਹ ਹਜ਼ਾਰ ਕਰਦੇ ਆ ਵੀਰੇ।
ਤੀਹ ਹਜ਼ਾਰ ਆ ਮੁੱਲ ਬਾਈ ਕਹਿੰਦਾ ਤੀਹ ਕਰਦੇ ਆ।
ਹਾਂ,
ਸੂਆ ਤੁਹਾਡੇ ਸਾਹਮਣੇ ਆ ਤਕਰੀਬਨ ਤੇ ਦੁੱਧ ਇਹਦਾ ਹੈਗਾ ਮੱਝਾਂ ਵਰਗਾ।
ਦੁੱਧ ਬਹੁਤ ਗਾੜਾ ਵਾ
ਉਰਲੇ ਬੰਨੇ ਲਿਆ ਕੇ ਰੀ ਕੈਮਰਾ, ਨਾੜਾਂ ਨੂੜਾਂ ਦਿਖਾ ਦੇ, ਕਿਉਂਕਿ ਬਾਖੜ ਆ ਤਾਜੀ। ਪੰਦਰਾਂ ਕੁ ਕਿਲੋ ਦੁੱਧ, ਸੋਲਾਂ ਸਤਾਰਾਂ ਕਿਲੋ ਦੁੱਧ ਦੇ ਕਿਤੇ ਤਾਜੀ ਦਾ।
ਵੀਰੇ, ਅਠਾਈ ਕਿਲੋ ਦੁੱਧ ਦਿੱਤਾ ਹੈ ਇਹਦਾ।
ਠੀਕ ਹੈ ਗੱਲ ਦੇ, ਠੀਕ ਹੈ ਗੱਲ,
ਇਹ ਤਾਂ ਚੱਲ ਮੈਂ ਚੋਈ ਲੇਟ ਆ, ਦੁੱਧ ਹੁਣ ਜਿੱਦਣੇ ਲੈਤੀ ਆ ਇਹ, ਆਪਾਂ ਝੂਠ ਨਹੀਂ, ਫਾਰਮ ਚੋਂ ਲਈ ਸੀ ਇਹ, ਥੋੜੀ ਕੁ ਉੱਥੇ ਕੱਚਾ ਸੀਗਾ, ਇੱਥੇ ਪੱਕਾ ਤਕਾਉਣ ਲੱਗੀ ਮੇਰੇ ਕੋਲੇ, ਇੱਕ ਛੈਲਜ ਪੈਂਦਾ ਸੀ ਉੱਥੇ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ। ਕਿੰਨੇ ਦੀ ਹੋ ਜੂ ਇਹ?
ਹਾਂ, ਇਹ ਵੀਰੇ ਤੀਹ ਹਜ਼ਾਰ ਤੋਂ ਮਾਣ ਤਾਣ ਕਰ ਦਾਂਗੇ ਜਾਣ ਕੇ ਵਧੀਆ।
ਤੇ ਹੁਣ ਮਾਰਦੇ ਘਰੀ ਆ ਮੱਝ ਤੇ ਕੈਮਰਾ। ਕੱਦ ਆ ਗਿਆ ਦਰਮਿਆਨਾ, ਸੂਆ ਕਿਹੜਾ ਬਾਈ? ਥਣ ਬਹੁਤ ਸੋਹਣਾ ਰੱਖਦੀ।
ਸੂਆ ਵੀਰੇ ਤੀਜੇ, ਹੁਣ ਚੌਥੇ ਸੂਗੀ ਵੀਰੇ।
ਚੌਥੀ। ਕਿੰਨੇ ਮਹੀਨਿਆਂ ਦੀ ਗੱਭਣਾ ਬਾਈ ਇਹ?
ਹਾਂ ਸੂਗੀ। ਇਹ ਵੀਰੇ ਚਾਰ ਮਹੀਨੇ ਦੀ ਚੈੱਕ ਪਾਸ ਆ।
ਚਾਰ ਦੀ। ਲੈ ਇਹਨੂੰ ਆਇਆ ਨੂੰ ਤੋੜ ਦੇ ਇੱਧਰ ਨੂੰ।
ਹਾਂ,
ਇਹ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਬੱਚਾ ਹੈਗਾ ਨਾਲ ਬਾਈ ਇਹਦੇ?
ਨਹੀਂ ਬੱਚਾ ਬੱਚਾ ਨਹੀਂ ਵੀਰੇ ਹੈਗਾ।
ਮਿਲਦੀ ਕਿਵੇਂ ਆ?
ਮਿਲਦੀ ਵੀਰੇ ਐਵੇਂ ਤੈਨੂੰ ਕਹਿੰਦਾ ਹਲੇ ਪਰਸੋਂ ਹੀ ਆਈ ਆ।
ਠੀਕ ਹੈ,
ਇੱਕ ਟਾਈਮ ਤਾਂ ਇਹ ਕਈ ਵਾਰ ਖੁਸ਼ ਹੋ ਕੇ ਮਿਲ ਜਾਂਦੀ ਆ, ਕਈ ਵਾਰ ਟੀਕਾ ਉਹ ਲੱਤ ਲੁੱਤ ਦਾ ਨਹੀਂ ਇਹਨੂੰ ਪਤਾ,
ਠੀਕ ਹੈ ਗੱਲ। ਇੱਧਰਲੇ ਬੰਨੇ ਦਿਖਾ ਦੇ ਗੈਰੀ, ਇੱਥੋਂ ਵਿਊ ਕਰਕੇ ਦਿਖਾ ਦੀ ਥੋੜਾ ਜਿਹਾ, ਕਿਉਂਕਿ ਹੀਟ ਹੁੰਦਾ ਫੋਨ, ਗਰਮੀ ਜ਼ਿਆਦੇ ਆ।
ਲੱਤ
ਅੱਛਾ, ਚਾਹੇ ਟੀਕਾ ਲਾ ਕੇ ਬਹਿ ਜੇ।
ਲੱਤ ਮਾਰਨ ਦਾ ਨਹੀਂ ਵੀਰੇ ਪਤਾ ਇਹਦਾ ਇਹਨੂੰ। ਹਾਂ, ਜਿਵੇਂ ਮਰਜ਼ੀ ਬਹਿ ਜਾ, ਲੱਤ ਨਹੀਂ ਮਾਰੂਗੀ, ਇਹ ਮੇਰੀ ਗਾਰੰਟੀ ਆ।
ਠੀਕ ਹੈ ਗੱਲ,
ਹਾਂ, ਐਂ ਤਾਂ ਇੱਕ ਟਾਈਮ ਵੀਰੇ ਆ ਵੀ ਜਾਂਦੀ ਵਾਲੇ ਖੁਸ਼ ਹੋ ਕੇ ਨਹੀਂ ਆਉਂਦੀ, ਮੈਂ ਤੈਨੂੰ ਝੂਠ ਕਹੀ ਜਾਵਾਂ ਵੀ ਮਿਲੂਗੀ ਮਿਲੂਗੀ।
ਠੀਕ ਹੈ ਗੱਲ, ਠੀਕ ਆ। ਉਹ ਐ ਹੋ ਜਾਂਦਾ ਜਦੋਂ ਥੋੜਾ ਕਿੱਲਾ ਬਦਲ ਜਾਂਦਾ ਨਾ, ਜਦੋਂ ਇੱਕ ਟਿਕਾਣੇ ਜਾ ਕੇ ਲੱਗ ਜੂਗੀ ਤਾਂ ਉੱਥੇ ਜਾ ਕੇ ਮੰਨ ਲਓ ਵੀ ਜਦੋਂ ਖੜ ਗਈ ਕਿਸੇ ਇੱਕ ਕਿੱਲੇ ਜਾ ਕੇ ਸੇਵਾ ਹੋਣ ਲੱਗ ਪਈ ਹਨਾ, ਉੱਥੇ ਚਾਟ ਤੇ ਪੈ ਸਕਦੀ ਆ।
ਹਾਂ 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 ਹਾਂ, ਸਾਡੇ ਕੋਲ ਤਾਂ ਭਰਾਵਾ ਚੰਗੀਆਂ ਭਲੀਆਂ ਹਿੱਲ ਜਾਂਦੀਆਂ ਯਾਰ, ਕੋਈ ਆ ਗਈ ਕੋਈ ਚੜ ਗਈ।
ਠੀਕ ਆ। ਬਾਡੀ ਦੀ ਸੋਹਣੀ ਆ। ਤੇ ਚਾਰ ਮਹੀਨਿਆਂ ਦੀ ਗੱਭਣ ਕੋਲ ਦੁੱਧ ਕਿੰਨਾ ਹਾਜ਼ਰ ਆ ਬਾਈ?
ਦੁੱਧ ਵੀਰੇ ਸੱਤ ਕਿਲੋ ਆ, ਛੇ ਮੰਨ ਕੇ ਚਾਹੇ ਕੋਈ ਹੱਥ ਵੀ ਨਾ ਲਾਵੇ, ਥਣਾਂ ਦੀ ਫੁੱਲ ਗਾਰੰਟੀ ਆ। ਚੈੱਕ ਚਾਹੇ ਮੈਨੂੰ ਜੇ ਲਿਆ ਕੇ ਅਗਲੇ ਨੇ ਘਰੇ ਵੀ ਕਰਾਉਣੀ ਆ, ਦੋ ਦਿਨ ਨੂੰ ਦੱਸ ਦੇਵੇ ਚੈੱਕ ਕਰਾ ਕੇ।
ਚਵਾਈ ਦੀ? ਠੀਕ ਆ, ਠੀਕ ਆ ਗੱਲ ਆ।
ਹਾਂ,
ਚੈੱਕ ਬਾਈ ਕਹਿੰਦਾ ਚਾਹੇ ਉਰੋਂ ਵੀ ਕਰਾ ਕੇ ਲੈ ਜਾਓ ਯਾਰ, ਗਾਰੰਟੀ ਵਾਲਾ ਸੌਦਾ ਹੀ ਆ।
ਉਰੋਂ ਵੀ ਕਰਾ ਕੇ ਲੈ ਜਾਓ, ਉਹ ਵੀ ਮੇਰੀ ਗਾਰੰਟੀ ਆ। ਜੇ ਅਗਲੇ ਨੇ ਘਰੇ ਕਿਹਾ ਤਾਂ ਵੀ ਕੱਲ ਨੂੰ ਕਰਾ ਕੇ ਦੱਸ ਦਾਂਗੇ, ਉਹ ਕੋਈ ਗੱਲ ਨਹੀਂ।
ਹਾਂ, ਠੀਕ ਆ ਗੱਲ।
ਹੂੰ,
ਤੇ ਤਾਜੀ ਦਾ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਤਾਜੀ ਦਾ ਦੁੱਧ ਵੀਰੇ ਚੌਦਾਂ ਕਿਲੋ ਦਿੱਤਾ।
ਅੱਜ ਹੈਗਾ ਸੱਤ ਕਿੱਲੋ, ਚਾਰ ਮਹੀਨਿਆਂ ਦੀ ਗੱਭਣ।
ਹਾਂ, ਅੱਜ ਸੱਤ ਕਿਲੋ। ਹਾਂ, ਚਾਰ ਮਹੀਨੇ ਦੀ ਗੱਭਣ ਵੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਮੁੱਲ ਲੈਣ ਦੇਣ ਬਾਹਠ ਹਜ਼ਾਰ ਕਰਦੇ ਆ, ਮਾਣ ਤਾਣ ਕਰ ਦਾਂਗੇ ਵੀਰੇ ਵਧੀਆ।
ਮਾਨ ਤਾਨ ਜਾਓ ਜੀ। ਨੰਬਰ ਬੋਲ ਦਿਓ ਜੀ।
ਚੋਣ ਦੇ ਅੰਤ ਮੌਕੇ ਨੰਬਰ ਵੀਰੇ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਹਾਂਜੀ, ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ ਬਾਈ ਦਾ ਨੰਬਰ ਹੈ। ਇੱਕ ਜੋੜਾ ਦਾ ਦਿਖਾਤਾ ਟੌਪ ਦਾ ਤੁਹਾਨੂੰ, ਇੱਕ ਦਿਖਾਤਾ ਬਿਊਟੀ ਵਾਲਾ ਕੱਟਾ ਮੇਲੇ ਜਿੱਤਣ ਵਾਲਾ।
ਕੱਟਾ ਦਾ ਬਾਈ ਕੋਈ ਵੀ ਲਵੇ ਡਰ ਕੇ ਨਾ ਲਵੇ ਵੀਰੇ, ਮੇਰੀ ਮੱਝ ਦਿੱਤੀ ਹੋਈ ਸੀ, ਆਪਾਂ ਮੱਝ ਵੀ ਦਿਖਾ ਦਾਂਗੇ ਪੂਰਾ ਸਿਰੇ ਦਾ।
ਠੀਕ ਆ ਗੱਲ,
ਜੇ ਇਹਦਾ ਡੀਐਨਏ ਹੋ ਜੇ ਫਿਰ ਕੱਟੇ ਦਾ ਮੁੱਲ ਹੀ ਕੋਈ ਨਹੀਂ।
ਠੀਕ ਹੈ, ਠੀਕ ਹੈ ਗੱਲ,
ਹਾਂ, ਜਾਣ ਕੇ ਇੱਧਰ ਪਤਾ ਮੈਂ ਪਤਾ ਤਾਂ ਕੀਤਾ ਸੀ, ਪਤਾ ਨਹੀਂ ਕਿੱਥੋਂ ਆਉਂਦਾ ਐਵੇਂ ਤੈਨੂੰ ਕਹਿੰਦਾ।
ਠੀਕ ਆ। ਆ ਗਿਆ ਜੈਡ ਬਲੈਕ ਤੇ ਟੈਸਟੀਕਲ ਦਾ ਆ ਗਿਆ ਸਾਫ, ਹੈਗਾ ਕੱਟੀਆਂ ਵਰਗਾ ਹੀ ਆ।
ਹਾਂ, ਬਾਹਲਾ ਸੀਲ ਆ ਯਾਰ, ਕੁਛ ਕਰੀ ਚੱਲ, ਲੈ ਲੈ ਫੇਰ ਚੱਲ ਹੱਥ ਲੈ, ਇਹਨੂੰ ਕੋਈ ਪਰਵਾਹ ਥੋੜੀ ਆ।
ਠੀਕ ਹੈ ਗੱਲ। ਤੇ ਬਾਕੀ ਨੰਬਰ ਬਾਈ ਦਾ ਵੀਡੀਓ ਚਲਾ ਦੂੰਗਾ, ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਗੱਲਬਾਤ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।
ਮੱਝਾਂ ਇਹਦੀਆਂ ਕ੍ਰਾਸ ਕੀਤੀਆਂ ਹੋਈਆਂ ਨੇ ਵੀਰੇ, ਪੰਜ ਉਹ ਵੀ ਗੱਭਣ ਖੜੀਆਂ ਨੇ, ਚਾਰ ਪੰਜ ਮੱਝਾਂ ਗੱਭਣ ਖੜੀਆਂ ਨੇ ਇਹਦੀਆਂ।
ਠੀਕ ਹੈ, ਆ ਕ੍ਰੋਸਿੰਗ ਤੇ ਬਾਈ ਕਹਿੰਦਾ ਚੱਲਦਾ, ਤੇ ਬਾਕੀ ਜਿਹੜਾ ਪਸ਼ੂ ਪਸੰਦ ਆਊਗਾ ਤਸੱਲੀ ਨਾਲ ਬਾਈ ਤੋਂ ਲੈ ਜਿਓ।
ਹਾਂ।
ਧੰਨਵਾਦ ਜੀ।